Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਛੋਟੀ ਜਿਹੀ ਬੇਨਤੀ ਲੈ ਕੇ ਆਪ ਜੀਆਂ ਦੇ ਚਰਨਾਂ ਵਿੱਚ ਹਾਜ਼ਰ ਹੋਈ ਹਾਂ, ਆਪ ਜੀ ਸਰਵਨ ਕਰੋ। ਸੰਗਤ ਜੀ, ਇਸ ਸੰਸਾਰ ਦੇ ਵਿੱਚ ਐਸਾ ਕੋਈ ਵੀ ਪ੍ਰਾਣੀ ਨਹੀਂ ਹੈ, ਕੋਈ ਵੀ ਮਨੁੱਖ ਐਸਾ ਨਹੀਂ ਹੈ ਰੱਬ ਦੇ ਪਿਆਰਿਆਂ ਨੂੰ ਛੱਡ ਕੇ ਕਿ ਜੇ ਕੋਈ ਵੀ ਕੰਮ ਆਰੰਭਿਆ ਹੈ ਤੇ ਉਹ ਸਿਰੇ ਚੜ੍ਹੇ, ਪਹਿਲੀ ਸੱਟੇ ਹੀ ਸਿਰੇ ਚੜ੍ਹੇ। ਹਰ ਕਿਸੇ ਨੂੰ ਆਪਣੇ ਕੰਮ ਆਰੰਭਣ ਤੋਂ ਬਾਅਦ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਵਿਘਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਕਾਜ ਬਹੁਤੇ ਹੀ ਸੁਖਾਲੇ ਸਿਰੇ ਚੜ੍ਹ ਜਾਂਦੇ ਨੇ, ਪਰ ਬਹੁਤਾਇਤ ਦੇ ਵਿੱਚ ਸੰਸਾਰੀਆਂ ਦੇ ਗ੍ਰਸਤੀ ਜੀਵਨ ਵਿੱਚ ਬੱਚਿਆਂ ਦੇ ਆਪਣੇ ਸੰਸਾਰਿਕ ਧਾਰਮਿਕ ਕਾਰਜ ਐਸੇ ਹੁੰਦੇ ਨੇ ਜਿਹੜੇ ਬਹੁਤ ਹੀ ਆਸਾਨੀ ਦੇ ਨਾਲ ਸਿਰੇ ਨਹੀਂ ਚੜ੍ਹਦੇ। ਸੰਗਤ ਜੀ, ਜਿਹੜੇ ਵੀ ਕਾਜ ਅੜ ਜਾਂਦੇ ਨੇ, ਬਹੁਤ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਇੱਕ ਹੈ ਕਿ ਸਾਡਾ ਕੋਈ ਕੀਤਾ ਹੋਇਆ ਪੂਰਬਲਾ ਕਰਮ ਜੋ ਕਿ ਸਾਡੇ ਪੁੰਨਾਂ ਜਾਂ ਸਾਡੇ gurbani ਪੜ੍ਹਨ 'ਤੇ, ਨਾਮ ਜਪਣ 'ਤੇ ਨਹੀਂ ਕੱਟਿਆ ਜਾਂਦਾ। ਉਹ ਬਹੁਤ ਭਾਰਾ ਕਰਮ ਹੁੰਦਾ ਹੈ ਜਿਹੜਾ ਕਿ ਸਾਡੇ ਅੱਗੇ ਰਾਹ ਸੁਧਰਨ ਨਹੀਂ ਦਿੰਦਾ, ਅੜਚਨਾਂ ਪੈਂਦੀਆਂ ਨੇ, ਵਿਘਨ ਪੈਂਦੇ ਨੇ। ਇਸ ਸੰਸਾਰ ਵਿੱਚ ਐਸਾ ਕੋਈ ਵੀ ਨਹੀਂ ਪੂਰਨ ਮਹਾਂਪੁਰਖਾਂ ਨੂੰ ਛੱਡ ਕੇ ਕਿ ਜਿਨ੍ਹਾਂ ਦੇ ਬੋਲ ਨਾਲ ਹੀ ਵੱਡੇ ਵੱਡੇ ਵਿਘਨ ਦੂਰ ਹੋ ਜਾਂਦੇ ਨੇ। ਉਹ ਕਿਉਂ? ਕਿਉਂਕਿ ਉਹਨਾਂ ਦੀ ਰਸਨਾ ਉੱਤੇ gurbani ਦਾ ਵਾਸ ਹੈ, ਅਕਾਲ ਪੁਰਖ ਦਾ ਵਾਸ ਹੈ, ਮਹਾਰਾਜ ਜੀਆਂ ਦਾ ਵਾਸਾ ਹੈ। ਉਸ ਤੋਂ ਅਲੱਗਾ ਕੋਈ ਐਸਾ ਸਮਰੱਥ ਨਹੀਂ ਹੈ ਜੋ ਕੀਤੇ ਹੋਏ ਕਰਮਾਂ ਨੂੰ ਕੱਟ ਸਕੇ, ਇੱਕ gurbani ਤੋਂ ਅਲੱਗਾ। ਸੰਗਤ ਜੀ, ਗੁਰੂ ਮਹਾਰਾਜ ਜਿਹੜੀ ਬਾਣੀ ਸਾਨੂੰ ਦਿੱਤੀ ਹੈ, ਇਹਦੇ ਵਿੱਚ ਉਹ ਸਾਰੀ ਤਾਕਤ ਹੈ ਕਿ ਉਹ ਸਾਡੇ ਕੀਤੇ ਹੋਏ ਅੱਤ ਮਾੜੇ ਕਰਮਾਂ ਨੂੰ ਵੀ ਕੱਟ ਸਕਦੀ ਹੈ। ਸੋ ਸੰਗਤ ਜੀ, ਆਪ ਜੀ ਦੇ ਕਰਮ ਕੰਮਾਂ ਦੇ ਵਿੱਚ ਜਿੰਨੀਆਂ ਵੀ ਅੜਚਨਾਂ ਰੁਕਾਵਟਾਂ ਪੈਂਦੀਆਂ ਨੇ, ਆਪ ਜੀ ਇਕੱਲੀ ਭੇਟਾ ਕਦੀ ਵੀ ਕਿਸੇ ਕਾਰਜ ਵਾਸਤੇ ਨਾ ਦਿਓ। ਆਪ ਜੀ ਉਹਦੇ ਨਾਲ ਆਪਣੀ ਸਮਰੱਥਾ ਅਨੁਸਾਰ gurbani ਦੇ ਜਾਪ ਰੱਖੋ, ਗੁਰਮੰਤਰ ਦੇ ਜਾਪ ਰੱਖੋ, moolMantra ਦੇ ਜਾਪ ਰੱਖੋ, ਤਾਂ ਜੋ ਉਹ ਕਰਮ ਜਿਹੜਾ ਹੈ ਉਹ ਹੌਲੀ ਹੌਲੀ ਹਲਕਾ ਪੈ ਜਾਵੇ। ਅਤੇ ਉਸ ਤੋਂ ਬਾਅਦ ਕੁਛ ਸਮਾਂ ਤੁਸੀਂ ਜਾਪ ਨੂੰ ਆਰੰਭੀ ਰੱਖੋ, ਸਵਾ ਮਹੀਨਾ, ਇੱਕ ਸੌ ਗਿਆਰਾਂ ਦਿਨ, ਜਿੰਨਾ ਵੀ ਆਪ ਜੀ ਕਰ ਸਕਦੇ ਹੋ, ਗਿਣਤੀ ਦੇ ਹਿਸਾਬ ਨਾਲ ਪਾਠ ਰੱਖ ਲਓ, ਕਿਉਂਕਿ ਗਿਣਤੀ ਮਾੜੀ ਨਹੀਂ ਹੈ।
ਆਪ ਜੀ ਜਿੰਨੀ ਸੇਵਾ ਕਰ ਸਕਦੇ ਹੋ, ਮਹਾਰਾਜ ਜੀ ਦੇ ਚਰਨਾਂ 'ਚ gurbani ਭੇਟਾ ਕਰ ਸਕਦੇ ਹੋ, ਓਨੀ ਕਰੋ। ਉਸ ਤੋਂ ਬਾਅਦ ਆਪਣੀ ਭੇਟਾ ਅਰਪਣ ਕਰੋ, ਮਹਾਰਾਜ ਜੀ ਆਪ ਜੀ ਦੇ ਸਭੇ ਕਾਜ ਸਵਾਰਨਗੇ। ਸੰਗਤ ਜੀ, ਨਿਸ਼ਾਨ ਸਾਹਿਬ ਜੀ ਦਾ ਜਿਹੜਾ ਚੋਲਾ ਹੈ, ਆਪ ਜੀ ਜਾਪ ਰੱਖ ਕੇ ਆਰੰਭ ਕਰਕੇ ਦੇਗ ਬਣਾ ਕੇ ਜਾਪ ਆਰੰਭ ਕਰੋ, ਨਿਸ਼ਾਨ ਸਾਹਿਬ ਜੀ ਦੀ ਸੇਵਾ ਕਰੋ, ਇਸ਼ਨਾਨ ਕਰਾਓ। ਉਸ ਤੋਂ ਬਾਅਦ ਜਦੋਂ ਆਪ ਜੀ ਦੇ ਜਿਹੜੇ ਪਾਠ ਨੇ ਉਹ ਸੰਪੂਰਨ ਹੋਣਗੇ ਤੇ ਆਪ ਜੀ ਨਿਸ਼ਾਨ ਸਾਹਿਬ ਨੂੰ ਜਿਹੜਾ ਚੋਲਾ ਚੜ੍ਹਦਾ ਹੈ, ਆਪ ਜੀ ਗ੍ਰੰਥੀ ਸਾਹਿਬ ਵੱਲੋਂ ਉਹਦੀ ਗਿਣਤੀ ਮਿਣਤੀ ਪੁੱਛ ਕੇ ਤੇ ਆਪ ਜੀ ਚੋਲਾ ਸਾਹਿਬ ਦੀ ਸੇਵਾ ਭੇਟਾ ਕਰੋ। ਆਪ ਜੀ ਵੇਖੋਗੇ ਕਿ ਮਹਾਰਾਜ ਜੀ ਆਪ ਜੀ ਦੇ ਸਭੇ ਅੜੇ ਹੋਏ ਕਾਜ ਜਿਹੜੇ ਨੇ ਉਹ ਸਵਾਰਨਗੇ, ਕਿਉਂਕਿ ਇਹ ਗੁਰੂ ਘਰਾਂ ਦੀ ਮਰਿਆਦਾ ਹੈ ਕਿ ਨਿਸ਼ਾਨ ਸਾਹਿਬ ਜੀ ਨੂੰ ਜਿਹੜਾ ਚੋਲਾ ਚੜ੍ਹਦਾ ਹੈ ਉਹ ਸੰਗਤਾਂ ਵੱਲੋਂ ਵੀ ਹੁੰਦਾ ਹੈ ਤੇ ਗੁਰੂ ਘਰ ਵੱਲੋਂ ਵੀ ਹੁੰਦਾ ਹੈ। ਸੋ ਆਪ ਜੀ ਇਹ ਜ਼ਰੂਰ ਕਰਕੇ ਵੇਖਿਓ, ਮਹਾਰਾਜ ਜੀ ਭਲੀ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।